ਬਹੁਤ ਹੀ ਸਤਿਕਾਰਯੋਗ ਸੰਘਰਸ਼ੀਲ ਸਾਥੀਓ, ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਕਰਕੇ ਆਪਣੀ ਜਿਹੜੀ ਜਗ੍ਹਾ ਲਵਾਂਗਾ। ਪਿਛਲੇ ਕੁਝ ਸਮੇਂ ਤੋਂ ਅਸੀਂ ਕੁਝ ਚੀਜ਼ਾਂ ਜੇ ਨੋਟ ਕਰੀਏ ਤਾਂ ਲਗਾਤਾਰ ਪੰਜਾਬ ਦੇ ਅੰਦਰ ਇੱਕ ਮਾਹੌਲ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਦੁਬਈ ਤੋਂ ਬੰਦੇ ਟ੍ਰੇਨ ਕਰਕੇ ਇੱਥੇ ਲਿਆਂਦੇ ਜਾਂਦੇ ਆ, ਮੈਂ ਨਾਂ ਨਹੀਂ ਲੈਂਦਾ, ਤੁਸੀਂ ਸਾਰੇ ਜਾਣੀ ਜਾਣ ਆ। ਅੱਜ ਦੁਬਈ ਤੋਂ ਇੱਕ ਬੰਦਾ ਲਿਆ ਕੇ ਅੰਮ੍ਰਿਤਸਰ ਦੇ ਵਿੱਚ ਇਹ ਚੀਜ਼ ਜਿਹੜੀ ਕੀਤੀ ਗਈ ਆ, ਉਹ ਪਿਛਲੇ ਕੁਝ ਸਮੇਂ ਦੀਆਂ ਜਿਹੜੀਆਂ ਘਟਨਾਵਾਂ ਨਾਲ ਜੇ ਆਪਾਂ ਮੈਚ ਕਰਕੇ ਵੇਖੀਏ ਤਾਂ ਪੰਜਾਬ 'ਚ ਇਹ ਮਾਹੌਲ ਬਣਾਉਣ ਦੀ ਬੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੰਮੇ ਸਮੇਂ ਤੋਂ। ਕਿਤੇ ਸਿੱਖ ਵਰਸਸ ਦਲਿਤ ਦਾ ਮੁੱਦਾ ਜਿਹੜਾ ਬਣਾਇਆ ਜਾਂਦਾ, ਕਿਤੇ ਸਿੱਖਾਂ ਨੂੰ ਕ੍ਰਿਸਚਨਾਂ ਦੇ ਨਾਲ ਜਿਹੜਾ ਲੜਾਇਆ ਜਾਂਦਾ, ਕਿਤੇ ਸਿੱਖ ਵਰਸਸ ਕਾਮਰੇਡ, ਕਿਤੇ ਦਲਿਤਾਂ ਨੂੰ ਜੱਟਾਂ ਦੇ ਖਿਲਾਫ ਜਿਹੜਾ ਖੜੇ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾਂਦੀ ਆ। ਇਹ ਸਾਰੀ ਦੀ ਸਾਰੀ ਸਾਜਿਸ਼ ਆ ਜਿਹੜੀ ਇਹ ਭਾਰਤੀ ਜਨਤਾ ਪਾਰਟੀ ਜਿਹੜੀ ਸੈਂਟਰ ਦੇ ਵਿੱਚ ਸੱਤਾ 'ਚ ਬੈਠੀ ਆ, ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਉਹਦੇ ਵੱਲੋਂ ਕੀਤੀਆਂ ਜਾ ਰਹੀਆਂ ਤਾਂ ਕਿ ਪੰਜਾਬ ਦੇ ਵਿੱਚ ਇੱਕ ਜਿਹੜਾ ਧਰੁਵੀਕਰਨ ਕੀਤਾ ਜਾ ਸਕੇ, ਦਲਿਤਾਂ ਨੂੰ ਆਪਦੇ ਪਿੱਛੇ ਲਾਇਆ ਜਾ ਸਕੇ, ਸਿੱਖਾਂ ਤੋਂ ਜਿਹੜਾ ਦਲਿਤਾਂ ਨੂੰ ਡਰਾ ਕੇ, ਹਿੰਦੂਆਂ ਨੂੰ ਡਰਾ ਕੇ ਉਹ ਆਪਦੇ ਪਿੱਛੇ ਜਿਹੜਾ ਧਰੁਵੀਕਰਨ ਦੀ ਨੀਤੀ ਤੇ ਲਗਾਤਾਰ ਉਹ ਚੱਲਦੇ ਆ, ਉਹ ਸਾਜ਼ਿਸ਼ ਪੰਜਾਬ ਦੇ ਵਿੱਚ ਉਹ ਕਾਮਯਾਬ ਕਰਨੀ ਚਾਹੁੰਦੇ ਆ। ਦੂਸਰਾ, ਆ ਪਿਛਲੇ ਦਿਨੀ ਜਦੋਂ ਅਮਿਤ ਸ਼ਾਹ ਜਿਹੜਾ ਪਾਰਲੀਮੈਂਟ ਦੇ ਵਿੱਚ ਜੋ ਕੁਝ ਵੀ ਬੋਲਿਆ, ਜੋ ਉਹਨੇ ਦਮਗਜੇ ਮਾਰਿਆ ਕਿ ਅਸੀਂ ਆਹ ਪ੍ਰਤਿਮਾ ਬਣਾਤੀ ਅੰਬੇਦਕਰ ਸਾਹਿਬ ਦੀ, ਕਿਤੇ ਅਸੀਂ ਆਹ ਕੁਛ ਕਰਤਾ, ਕਿਤੇ ਆਹ ਕਰਤਾ। ਦੋਸਤੋ, ਆ ਜਦੋਂ ਇਲੈਕਸ਼ਨ ਹੋਏ ਆ ਦੋ ਹਜ਼ਾਰ ਚੌਵੀ ਦੇ, ਉਦੋਂ ਇਹਨਾਂ ਨੇ ਇੱਕ ਨਾਰਾ ਦਿੱਤਾ ਸੀ। ਇਹ ਕਹਿੰਦੇ ਸੀ ਕਿ ਅਬ ਕੀ ਬਾਰ ਚਾਰ ਸੌ ਪਾਰ। ਇਹ ਚਾਰ ਸੌ ਪਾਰ ਕਿਉਂ ਕਰਨਾ ਚਾਹੁੰਦੇ ਸੀ? ਕਿਉਂਕਿ ਇਹਨਾਂ ਨੂੰ ਸੰਵਿਧਾਨ ਨੂੰ ਬਦਲਣ ਵਾਸਤੇ ਚਾਰ ਸੌ ਤੋਂ ਵੱਧ ਸੀਟਾਂ ਚਾਹੀਦੀਆਂ, ਇਸ ਕਰਕੇ ਚਾਰ ਸੌ ਪਾਰ ਦੇ ਨਾਰੇ ਦਿੰਦੇ ਸੀ। ਜਿਹੜਾ ਇਹ ਦਮਗਜੇ ਮਾਰਦੇ ਆ, ਇਹ ਸਭ ਝੂਠ ਆ। ਇਹ ਸਾਨੂੰ ਜਿਹੜਾ ਬੇਵਕੂਫ ਬਣਾਉਣ ਵਾਸਤੇ ਪਾਰਲੀਮੈਂਟ ਦੇ ਵਿੱਚ ਇਹ ਬਕਵਾਸ ਜਿਹੜੀ ਆ ਉਹ ਲਗਾਤਾਰ ਕਰਦੇ ਆ। ਅਗਲੀ ਗੱਲ, ਇਹ ਬੁੱਤ ਕੋਈ ਪਹਿਲੀ ਵਾਰ ਨਹੀਂ ਟੁੱਟਿਆ। ਪਿਛਲੇ ਸਮੇਂ 'ਚ ਜਿਹੜਾ ਪਿਛਲੇ ਸਾਲ ਛੱਬੀ ਜਨਵਰੀ ਨੂੰ Mahatma Gandhi ਦਾ, nehiru ਦਾ ਬੁੱਤ ਤੋੜਿਆ ਗਿਆ, ਉਦੋਂ ਪਹਿਲਾਂ Lenin ਦਾ ਬੁੱਤ ਤੋੜਿਆ ਗਿਆ। ਇਹ ਬੁੱਤ ਤੋੜਨ ਵਾਲੀਆਂ ਘਟਨਾਵਾਂ ਲਗਾਤਾਰ ਹੁੰਦੀਆਂ ਆ ਰਹੀਆਂ ਨੇ ਤੇ ਇਹ ਬੁੱਤ ਤੋੜ ਕੇ ਆਪਦੇ ਇੱਕ ਖਾਸ ਬੰਦੇ ਦੇ ਬੁੱਤ ਆ ਜਿਹੜੇ ਉਹ ਲਗਾਤਾਰ ਲਵਾ ਰਹੇ ਆ। ਵੀਰ ਸਾਵਰਕਰ ਦੇ ਬੁੱਤ ਇਹਨਾਂ ਨੇ ਜੇ ਐਨ ਯੂ ਦੇ ਵਿੱਚ ਉਹ ਵੀਰ ਸਾਵਰਕਰ ਦਾ ਬੁੱਤ ਲਵਾਇਆ ਹੈਗਾ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਉਹ ਬੁੱਤ ਪ੍ਰਸਤੋ ਬਾਬਾ ਸਾਹਿਬ ਕਿਸੇ ਬੁੱਤ ਦੇ ਵਿੱਚ ਨਹੀਂ ਹੈਗੇ, ਬਾਬਾ ਸਾਹਿਬ ਸਾਡੇ ਦਿਲਾਂ 'ਚ ਨੇ, ਉਹਨਾਂ ਦੀ ਸੋਚ ਸਾਡੇ ਦਿਲਾਂ 'ਚ ਆ, ਅਸੀਂ ਉਹਨਾਂ ਨੂੰ ਜਿਹੜਾ ਫੋਲੋ ਕਰਦੇ ਆ। ਇਹਨਾਂ ਗੱਲਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਰਹੋ। ਧੰਨਵਾਦ।
ਬਹੁਤ ਬਹੁਤ ਧੰਨਵਾਦ।